ंकार श्री भगवती जी सवाय वार श्री भगवती जी पातशाही दसवी प्रथम भॻवती समृत गुरू नानक आए फ्रे अंगद गुरू ते अमरदास रामदास होई साईं अर्जुन हरगोविंद नाई सिमरन श्री हरदाई श्री हर कृष्ण दयाया जिस डट सब दुख जाय तेग बादर सिमरया थाए, थाए श्री गुरू गोबिंदव सतशह ॾी जो श्री गुरू ग्रंथ साहिब जी दे दर अंद प्यार चवनि स्वाद चाली मु कठिया जपिया तपिया जिन नाम जपिया वंड छकिया ਦੇਖ ਚਲਾਏ ਤੇਗ ਵਾਹੇ ਦੇਖੇ ਨਿਤ ਗਿਤਾ ਤੇਰਾ ਤਿਆਰਿਆ ਸਚਿਆਰਿਆਂ ਦੇ ਗਮਜਦਾ ਅੰਦਰ ਕੇ ਖਾਲਸਾ ਜੀ ਬੁੱਲ ਰਹਾ ਹੈ ਬੁੱਲ ਜੇ ਜੇਨਾ ਸਿੰਘਾਂ ਸਿੰਘਣੀਆਂ ਨੇ ਧਰਮ 헤ਤਾ ਸਿਸ ਦੇਤੇ ਵੰਦ ਵੰਦ ਕਟਾਏ ਖੋਪਰੀਆਂ ਦੇ ਅਨਾਨ ਚਰਖੜੀਆਂ ਤੇ ਚੜੇ ਆਰਿਆਂ ਨਾਲ ਜਰਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੇ ਕਿਸਾ ਸਤਸਾ ਨਾਲ ਨਦਵਾਏ ਇਨਾਂ ਦੇ ਕੋਈ ਦਾ ਤਾਂ ਅੰਦਰ ਕੇ ਖਾਲਸਾ ਜੀ ਬੋਲ ਜਰਾ ਬੋਲ ਜੀ ਅੰਦਾ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਤਾਂ ਅੰਦਰ ਕੇ ਤਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤਖਾਲਸਾ ਜੀ ਗਾਉ ਆਇਦਰ ਆਇਦਰ ਵਾਹੇ ਗੁਰੂ ਚਿਤ ਆਵੇ ਚਿਤ ਆਵਨ ਕਾਲ ਸਤਕਾ ਸਰਬ ਸੁਖ ਹੋਆ ਜਹਾਂ ਜਹਾਂ ਖਾਲਸਾ ਦੀ ਸਾਹਿਬਾ ਤਹਾਂ ਤਰਛਿਆ ਰਹਾਏ ਤਾ ਦੇਗ ਤੇਗ ਫਤਿਹ ਫਿਰਦੁਸ ਬਾਜ ਪੰਥ ਕੇ ਜੇਤਾ ਸ੍ਰੀ ਸਾਹਿਬ ਜੀ ਸਾਈ ਖਾਲਸੇ ਜिके ਬੋਲ ਬਾਲੇ ਸਿੱਖੀ ਦਾਣ ਕੇ ਸਦਾਨ ਰਹਿਤ ਦਾਣ ਬਬੇਕ ਦਾਣ ਸਹ ਦਾਣ ਪ੍ਰਸਾਦਾਨ ਦਾਣਾ ਸਰਦਾਨ ਨਾਮ ਦਾਣ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਇਸਨਾ ਨਾ ਕੌਕਿਆ ਚੰਡੇ ਵੰਗੇ ਸੁਗ ਸੁਗ ਆਟਾਲਾ ਧਰਮ ਕਹ ਦੇ ਕਾਰ ਮੁਲ ਜਿਆ ਹੈ ਗੁਰੂ ਭੁੱਲ ਲਏੋ ਚਿੱਕਾ ਦਾ ਮਨ ਨੀਵਾ ਮਤ ਤੇ ਵਾਤ ਪਤ ਦਾਰਾ ਖਾਤ ਵਾਹਿਗੁਰੂ સાહેબ ટે છોડ્યા ગયા ਸਮਾਲ ਦਾ ਦਾਨ ਖਾਲਸਾ ਜਿਹਨੂੰ ਬੋਲਸੋ ਇਹ ਨ ਮਾਰੇ ਆਂਦੇ ਮਾਰਾ ਨਿੱਤਾਣ ਆਂਦੇ ਤਾਨ ਨੇਤਿਆਂ ਦੀ ਓਟਾ ਕਨ ਤਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਆ आप जी दे पावन पवित्री हरिमंदी विध सतगुर श्री गुरू ग्रंथ साहिब जी, जी महाराज हज़ूर ਸ਼ਾਬਦਾਂ ਕੀ ਅਨੰਦ ਸਾਹਿਬ ਜੀ ਕੀ ਅਰਦਾਸ ਬੋਲ ਚੋਕਾ ਨਵਾਪ ਕਰਨੇ ਸਤਿਗੁਰੂ ਜੀ ਆ ਜਿਨਾ ਜਿਨਾ ਗੁਰਮੁਖਾ ਪ੍ਰੇਮਿਆ ਵੱਲਾ ਕੜਾ ਪ੍ਰਸ਼ਾਦ ਭੇਟਾ ਕੀਤਾ ਗਿਆ ਤਰਾਂ ਦੀ ਅਰਦਾਸ समो संगत ते टहलूआ जी अरदास सचे पदशाह जी सत साध संगत ने घरो करा सिखी भरोसा नाम दान बख़ण ਦੇ ਹਜੂਰਾ ਗ੍ਰਹ ਪ੍ਰਸ਼ਾਦ ਦੀ ਦੇਹ ਹਜਰਾ ਦਰ ਪਰਮਾਨ ਹੋਵੇ ਪਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਣ ਦੀ ਆਗਿਆ ਗੁਰਸ ਸੁਖ ਹੋਵਾ ਨਾਮ ਤੇ ਤੇ ਆਵਾ ਸੇਕੂੰ ਪੜਦੇ ਸੁਣਦੇ ਸਰਬੱਤ ਲਾਏ ਵੰਡੋ ਮਹਾਰ ਕਰਨ ਆਵ ਚੜਦੀ ਕਲਾ ਤੇ ਰਹੇ ਪਾਣ ਸਰਬੱਤ ਦਾ ਭਲਾ ਵਾਹਿ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ